ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਦਾ ਨਾਮ ਹੈ ਟੁਟੀ ਸਿੱਖੀ ਗੰਢਣੀ। ਜਦੋਂ ਸੂਬਾ ਤੇ ਉਸ ਦਾ ਬਚਿਆ ਖੁਚਿਆ ਲਸ਼ਕਰ ਉੱਥੋਂ ਚਲਾ ਗਿਆ ਤਾਂ ਗੁਰੂ ਜੀ ਟਿੱਬੀ ਤੋਂ ਹੇਠਾਂ ਉਤਰੇ ਤੇ ਸਿੰਘਾਂ ਨੂੰ ਨਾਲ ਲੈ ਕੇ ਤਲ ਦੇ ਕੰਢੇ ਤੇ ਪਹੁੰਚੇ, ਜਿੱਥੇ ਹੁਣੇ-ਹੁਣੇ ਘਮਸਾਨ ਮੱਚ ਕੇ ਹਟਿਆ ਸੀ। ਆਪ ਜੀ ਇੱਕ ਇੱਕ ਕਰਕੇ ਸਭਨਾਂ ਸ਼ਹੀਦ ਸਿੰਘਾਂ ਪਾਸ ਗਏ ਤੇ ਹਰ ਇੱਕ ਦਾ ਮੂੰਹ ਪਿਆਰ ਨਾਲ ਆਪਣੇ ਜਾਮੇ ਦੇ ਪੱਲੇ ਨਾਲ ਸਾਫ਼ ਕਰਦੇ ਹੋਏ ਉਹਨਾਂ ਨੂੰ ਦੋਹਾਂ ਲੋਕਾਂ ਦੀਆਂ ਦਾਤਾਂ ਬਖਸ਼ਣ ਲੱਗੇ। ਇਸ ਸਮੇਂ ਆਪ ਜੀ ਨੇ ਵੇਖਿਆ ਕਿ ਇਨ੍ਹਾਂ ਸ਼ਹੀਦ ਸਿੰਘਾਂ ਵਿੱਚ ਇੱਕ ਸਿੰਘ ਦੇ ਸਵਾਸ ਅਜੇ ਬਾਕੀ ਹਨ ਤੇ ਉਹ ਸਹਿਕ ਰਿਹਾ ਹੈ। ਗੁਰੂ ਜੀ ਝੱਟ ਉਸ ਦੇ ਕੋਲ ਗਏ ਤੇ ਪਾਸ ਬੈਠ ਕੇ ਪਿਆਰ ਨਾਲ ਉਸ ਦਾ ਸਿਰ ਪਲੋਸਿਆ, ਕਿਹਾ, "ਮਹਾਂ ਸਿੰਘ, ਅੱਖਾਂ ਖੋਲ੍ਹੋ, ਵੇਖੋ, ਅਸੀਂ ਤੇਰੇ ਕੋਲ ਬੈਠੇ ਹਾਂ।" ਸਾਹਿਬ ਜੀ ਦੀ ਮਿੱਠੀ ਆਵਾਜ਼ ਕੰਨੀਂ ਪੈਂਦਿਆਂ ਹੀ ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹ ਦਿੱਤੀਆਂ ਤੇ ਨਜ਼ਰ ਭਰ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਫਿਰ ਹੱਥ ਜੋੜ ਕੇ ਧੀਮੀ ਆਵਾਜ਼ ਵਿੱਚ ਕਿਹਾ, "ਗੁਰੂ ਜੀਓ, ਅੰਤ ਸਮੇਂ ਦਰਸ਼ਨ ਦੇ ਕੇ ਆਪ ਜੀ ਨੇ ਮੇਰੇ ਮਨ ਦੀ ਲਾਲਸਾ ਪੂਰੀ ਕਰ ਦਿੱਤੀ ਹੈ। ਮੈਂ ਬੜਾ ਖੁਸ਼ ਹਾਂ।" ਗੁਰੂ ਜੀ ਨੇ ਪਿਆਰ ਨਾਲ ਕਿਹਾ, "ਭਾਈ ਮਹਾਂ ਸਿੰਘ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ। ਜੇ ਤੂੰ ਜੀਵਨ ਚਾਹੁੰਦਾ ਏਂ ਤਾਂ ਮੰਗ ਲੈ, ਅਸੀਂ ਤੇਰੇ ਪ੍ਰਾਣ ਰੱਖ ਲੈਂਦੇ ਹਾਂ। ਜੇ ਤੂੰ ਕੁਝ ਹੋਰ ਮੰਗਣਾ ਚਾਹੁੰਦਾ ਏਂ ਤੇ ਮੰਗ ਲੈ, ਅਸੀਂ ਤੇਰੀ ਕਾਮਨਾ ਪੂਰੀ ਕਰਾਂਗੇ। ਗੁਰੂ ਜੀ ਦੇ ਪਿਆਰ ਭਰੇ ਬਚਨ ਸੁਣ ਕੇ ਭਾਈ ਮਹਾਂ ਸਿੰਘ ਨੇ ਅਰਜ਼ੋਈ ਕੀਤੀ, "ਸੱਚੇ ਪਾਤਸ਼ਾਹ, ਸਿੰਘਾਂ ਨੇ ਜਿਹੜਾ ਬੇਦਾਵਾ ਆਪ ਜੀ ਨੂੰ ਲਿਖ ਕੇ ਦਿੱਤਾ ਸੀ, ਉਹ ਪਾੜ ਦਿਓ, ਜਿਸ ਨਾਲ ਉਹ ਆਪ ਜੀ ਦੇ ਸਿੱਖ ਤੇ ਆਪ ਉਹਨਾਂ ਦੇ ਗੁਰੂ ਬਣੇ ਰਹੋ।" ਭਾਈ ਮਹਾਂ ਸਿੰਘ ਦੀ ਅਰਜ਼ੋਈ ਸੁਣ ਕੇ ਗੁਰੂ ਜੀ ਨੇ ਕਿਹਾ, "ਮਹਾਂ ਸਿੰਘ, ਤੂੰ ਧੰਨ ਹੈ। ਤੇਰੇ ਮਨ ਵਿੱਚ ਸਵਾਰਥ ਦੀ ਬਜਾਏ ਪਰਉਪਕਾਰ ਦੀ ਭਾਵਨਾ ਵਸੀ ਹੋਈ ਹੈ। ਪਰ ਜਿਹੜੀ ਸਿੱਖੀ ਜਾਨਾਂ ਪਿਆਰੀਆਂ ਕਰਕੇ ਗੁਰੂ ਤੋਂ ਬੇਮੁਖ ਹੋ ਗਈ ਸੀ, ਤੂੰ ਉਸ ਨੂੰ ਕਿਉਂ ਮੇਲਦਾ ਹੈ?" ਮਹਾਂ ਸਿੰਘ ਨੇ ਬੇਨਤੀ ਕੀਤੀ, "ਸੱਚੇ ਪਾਤਸ਼ਾਹ ਜੀਓ, ਪੁੱਤਰ ਭੁੱਲਾਂ ਕਰਦੇ ਰਹਿੰਦੇ ਹਨ, ਪਰ ਪਿਤਾ ਉਹਨਾਂ ਦਾ ਭਲਾ ਚਾਹੁੰਦਾ ਹੋਇਆ ਉਹਨਾਂ ਨੂੰ ਸਦਾ ਬਖਸ਼ਦਾ ਆਉਂਦਾ ਹੈ। ਸੋ ਮੇਰੀ ਇਹੀ ਲਾਲਸਾ ਹੈ ਕਿ ਆਪ ਟੁੱਟੀ ਸਿੱਖੀ ਨੂੰ ਮੁੜ ਗੰਢ ਲਵੋ। ਇਸ ਤੋਂ ਬਿਨਾਂ ਮੇਰੀ ਹੋਰ ਕੋਈ ਇੱਛਾ ਨਹੀਂ।" ਤਦ ਗੁਰੂ ਜੀ ਨੇ ਜੇਬ ਵਿੱਚੋਂ ਬੇਦਾਵੇ ਵਾਲਾ ਕਾਗਜ਼ ਕੱਢਿਆ ਤੇ ਭਾਈ ਮਹਾਂ ਸਿੰਘ ਨੂੰ ਵਿਖਾ ਕੇ ਪਾੜਿਆ ਤੇ ਫਰਮਾਇਆ, "ਮਹਾਂ ਸਿੰਘ, ਤੂੰ ਧਰਮ ਪਰਉਪਕਾਰੀ ਹੈ, ਤੇਰਾ ਗੁਰੂ ਲੋਕ ਵਿੱਚ ਵਾਸਾ ਹੋਵੇਗਾ।" ਗੁਰੂ ਜੀ ਦੇ ਵਚਨ ਕਰਦਿਆਂ ਭਾਈ ਮਹਾਂ ਸਿੰਘ ਦੇ ਪ੍ਰਾਣ ਨਿਕਲ ਗਏ ਤੇ ਗੁਰੂਪੁਰੀ ਨੂੰ ਚਲੇ ਗਏ। ਹੁਣ ਗੁਰੂ ਜੀ ਨੇ ਬਰਾੜ ਸਿੰਘਾਂ ਨੂੰ ਹੁਕਮ ਦੇ ਕੇ ਇੱਕ ਵੱਡੀ ਸਾਰੀ ਚਿਖਾ ਤਿਆਰ ਕਰਵਾਈ ਤੇ ਸ਼ਹੀਦ ਸਿੰਘਾਂ ਦੀਆਂ ਲੋਥਾਂ ਦਾ ਸੰਸਕਾਰ ਕਰ ਦਿੱਤਾ। ਮੁਸਲਮਾਨ ਸਿਪਾਹੀਆਂ ਦੀਆਂ ਲੋਥਾਂ ਕਬਰਾਂ ਪੁੱਟ ਕੇ ਦਬਾ ਦਿੱਤੀਆਂ। ਫਿਰ ਖਿਰਦਾਣੇ ਦੀ ਢਾਬ ਦੇ ਕੰਢੇ ਬੈਠ ਕੇ ਵਚਨ ਕੀਤੇ ਕਿ ਇੱਥੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਹੈ, ਇਸ ਕਰਕੇ ਇਹ ਮਹਾਨ ਸ਼ਹੀਦੀ ਸਥਾਨ ਹੈ। ਜਿਹੜਾ ਇਸ ਨੂੰ ਸ਼ਰਧਾ ਨਾਲ ਨਮਸਕਾਰ ਕਰੇਗਾ, ਉਸ ਦਾ ਸਿਦਕ ਤੇ ਪ੍ਰਤਾਪ ਵਧੇਗਾ। ਇੱਥੇ ਸਾਡੇ ਸਿੰਘ ਸ਼ਹੀਦੀਆਂ ਪਾ ਕੇ ਮੁਕਤੀ ਨੂੰ ਪ੍ਰਾਪਤ ਹੋਏ ਹਨ। ਇਸ ਦਾ ਨਾਂ ਅੱਜ ਤੋਂ ਮੁਕਤਸਰ ਸਾਹਿਬ ਹੈ। ਜੋ ਨਰ ਨਾਰੀ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਕੇ ਇੱਥੇ ਇਸ਼ਨਾਨ ਕਰੇਗਾ, ਉਸ ਦੇ ਸਾਰੇ ਪਾਪ ਦੂਰ ਹੋ ਜਾਣਗੇ ਤੇ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਖੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।